ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਜਿਹੜੀ ਆਪਾਂ ਖੁੰਭਾਂ ਦੀ ਹਨਾ ਖੇਤੀ ਕਰਦੇ ਹੁੰਨੇ ਆ, ਉਹਦਾ ਜਿਹੜਾ ਲਾਸਟ ਪ੍ਰੋਸੈਸ ਆ ਸਾਡਾ ਕੇਸਿੰਗ ਦਾ, ਉਹ ਅਸੀਂ ਕੰਪਲੀਟ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਹਨਾ, ਤੇ ਬੈਗ ਆਪਣੇ ਹੋ ਗਏ ਸਾਰੇ ਕੰਪਲੀਟ ਆ। ਤੁਸੀਂ ਬੈਗ ਦੇਖ ਸਕਦੇ ਹੋ। ਇਹਦੇ ਵਿੱਚ ਜਿਵੇਂ ਆ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ ਹਨਾ, ਜਿਹੜਾ ਬੀ ਆ, ਇਹਦਾ ਬੀ ਦਾ ਉੱਪਰੋਂ ਜਾਲਾ ਜਿਹਾ ਜਦੋਂ ਬਣਨ ਲੱਗ ਜਾਂਦਾ ਤੇ ਉੱਪਰ ਨਾ ਕੋਕੋਪਿਟ ਦੀ ਕੇਸਿੰਗ ਕਰਨੀ ਪੈਂਦੀ ਆ। 1.5 ਇੰਚ ਦੀ ਲੇਅਰ ਆ, ਜਿਵੇਂ ਆਹ ਪਾਈ ਹੋਈ ਆ ਆਪਾਂ ਹਨਾ, ਆਹ ਸਾਰੀ ਨਾ 1.5 ਇੰਚ ਦੀ ਲੇਅਰ ਪਾਤੀ ਇਹ ਤੇ। ਤੇ ਇਹ ਦੋਸਤੋ ਕੰਪੋਸਟ ਅਸੀਂ ਨਾ ਆਪ ਤਿਆਰ ਕਰੀ ਸੀ ਤੇ ਪਹਿਲੀ ਵਾਰੀ ਇਹ ਅਸੀਂ ਕੰਪੋਸਟ ਤਿਆਰ ਕਰੀ ਆ। ਤੇ ਹੁਣ ਇਹ ਕੇਸਿੰਗ ਵਾਲਾ ਜਿਹੜਾ ਪ੍ਰੋਸੈਸ ਆ, ਇਹ ਕੰਪਲੀਟ ਹੋਣ ਤੋਂ ਬਾਅਦ 10-12 ਦਿਨਾਂ ਦੇ ਵਿੱਚ ਜਿਹੜੀ ਆਪਣੀ ਖੁੰਭ ਆ ਹਨਾ, ਤੇ ਇਹਦੇ ਉੱਪਰ ਆਉਣ ਲੱਗ ਜਾਣੀ ਆ। ਤੇ ਉਸ ਤੋਂ ਬਾਅਦ ਜੇ ਤਾਂ ਆਪਣੀ ਕੰਪੋਸਟ ਵਧੀਆ ਤਿਆਰ ਹੋਈ ਹੋਈ ਤੇ ਫੇਰ ਤਾਂ ਆਪਾਂ ਨੂੰ ਪ੍ਰੋਡਕਸ਼ਨ ਦੋਸਤੋ ਵਧੀਆ ਹੋ ਜਾਣੀ ਆ। ਤੇ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰਾਂਗੇ ਵੀ ਕੀ ਕੀ ਆਪਾਂ ਕੰਪੋਸਟ ਦੇ ਵਿੱਚ ਕੀ ਮਿਲਾ ਕੇ ਹਨਾ ਇਹਦੀ ਜਿਹੜੀ ਖੇਤੀ ਆ ਕਰ ਸਕਦੇ ਆ। ਇਹ ਦੋਸਤੋ ਇੱਕ ਨਾ ਬੰਦ ਕਮਰੇ ਦੀ ਖੇਤੀ ਹੈਗੀ ਤੇ ਜਿਵੇਂ ਆ ਤੁਸੀਂ ਦੇਖ ਰਹੇ ਹੋ, ਇੱਕ ਬੰਦ ਕਮਰਾ ਗਾ, ਅਸੀਂ ਪੱਲੜ ਪੁੱਲੜ ਲਾ ਕੇ ਕਵਰ ਕਰਿਆ ਹੋਇਆ ਸਾਰਾ। ਤੇ ਇਹ ਸਾਡੇ ਚੰਦਨ ਕਿੰਨੇ ਬੈਗ ਹੋਣੇ ਆ ਇਹ?
90 ਜੀ।
90, ਹਾਂ, 90 ਬੈਗ ਹੋਣੇ ਆ ਇਹ ਸਾਡੇ ਇੱਕ ਬੰਦ ਕਮਰੇ ਦੇ ਵਿੱਚ ਹਨਾ। ਤੇ ਅਸੀਂ ਜਿਹੜੀ ਕੰਪੋਸਟ ਆ ਦੋਸਤੋ ਇਸ ਵਾਰੀ ਆਪ ਤਿਆਰ ਕਰੀ ਸੀ ਤੇ ਉਹਦੇ ਕਰਕੇ ਸਾਨੂੰ ਇਦਾਂ ਵੀ ਚਲੋ 10-12 ਦਿਨਾਂ ਜਿਹੜੀ ਕੇਸਿੰਗ ਤੋਂ ਬਾਅਦ ਜਿਹੜਾ ਇਹਦਾ ਰਿਜ਼ਲਟ ਪਤਾ ਲੱਗੂਗਾ ਵੀ ਕਿੰਨੀ ਕੁ ਇਹ ਤੋਂ ਪ੍ਰੋਡਕਸ਼ਨ ਹੁੰਦੀ ਆ, ਕੀ ਆਪਣਾ ਖਰਚਾ ਆਉਂਦਾ। ਕਈ ਭਰਾ ਪੁੱਛ ਲੈਂਦੇ ਆ ਜੀ ਅਸੀਂ ਵੀ ਕਰਨਾ, ਸੋ ਆਪਾਂ ਜ਼ਰੂਰ ਉਹਨਾਂ ਨੂੰ ਹਨਾ ਵੀਡੀਓ ਬਣਾ ਕੇ ਦੱਸਾਂਗੇ ਵੀ ਪਹਿਲਾਂ ਆਪਾਂ ਨੂੰ ਪਤਾ ਲੱਗ ਜੇ ਵੀ ਆਪ ਜਿਹੜੀ ਕੰਪੋਸਟ ਤਿਆਰ ਕਰਨ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ। ਤੇ ਜਿਵੇਂ ਜਿਵੇਂ ਹੁਣ 10-12 ਦਿਨਾਂ ਤੋਂ ਬਾਅਦ ਆਪਣੀ ਜਿਹੜੀ ਖੁੰਭ ਬਾਹਰ ਨਿਕਲਣ ਲੱਗ ਜਾਣੀ ਆ ਤੇ ਜਿਵੇਂ ਜਿਵੇਂ ਅੱਗੇ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰੀ ਚੱਲਾਂਗੇ, ਜੋ ਵੀ ਪ੍ਰੋਡਕਸ਼ਨ ਹੋਊ, ਜੋ ਵੀ ਇਹਦਾ ਖਰਚਾ ਆਊ, ਜੋ ਵੀ ਆਪਾਂ ਨੂੰ ਬਚਤ ਹੋਊਗੀ, ਸਾਰੀ ਵੀਡੀਓ ਇੱਕ ਤੁਹਾਡੇ ਨਾਲ ਦੋਸਤੋ ਅਲੱਗ ਤੋਂ ਬਣਾ ਕੇ ਆਪਾਂ ਸਾਂਝੀ ਕਰਾਂਗੇ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਨੂੰ ਦੋਸਤੋ ਫੋਲੋ ਕਰ ਲਿਓ। ਧੰਨਵਾਦ ਜੀ।